ਪੂਰਾ ਪੂਰਾ।
ਚਲੋ ਬਈ ਓਏ,
ਵੀਡੀਓ ਬਣਾ।
ਉਹ ਬਣ ਗਈ। ਚਲੋ ਪਿੱਛੇ ਬਈ ਓਏ ਸਾਰੇ।
ਇੱਕ ਆ ਗਿਆ, ਆ ਗਿਆ, ਚਲੋ।
ਸ਼ੀਸ਼ਾ ਨਾ ਉਹ ਟਰਾਲੀ ਲਾਰ ਹੁੰਦੀ ਅੱਗੋਂ ਯਾਰ।
ਆਓ ਵੇਖ ਸੰਗਤ ਕਿੱਥੇ ਬੈਠੀ ਆ, ਸੰਗਤ ਵੇਖ ਕਿੱਥੇ ਬੈਠੀ। ਉਹ ਗੇਟ ਤੇ ਚੜ ਕੇ ਜੋਤੀ ਸਰੂਪ ਗੁਰਦੁਆਰਾ ਸਾਹਿਬ। ਬੜੀ ਸੰਗਤ, ਬਹੁਤ ਜ਼ਿਆਦਾ ਸੰਗਤ ਆਈ ਹੈ। ਜਾਮ ਹੀ ਜਾਮ, ਜਾਮ ਹੀ ਜਾਮ, ਵੇਖੋ।
ਇੱਥੇ ਆ ਜਾ ਭਾਈ, ਦੋ ਘੰਟੇ ਲਾਉਂਦਾ।
ਉਹ ਖਲੋਤਾ ਜੀ ਪੇਂਡੂ ਟਰੈਕਟਰ ਮਹਿਕਮੇ ਵਾਲਾ। ਓਏ ਹੋਏ, ਭੈਣ ਉੱਚੀ ਬੜੇ ਵੱਜਣ ਦੇ। ਭੈਣ ਘੈਂਟ ਬਣਾਇਆ ਪੂਰਾ ਟਰੈਕਟਰ ਹੈ ਨਾ।
ਲੈ ਜੀ, ਆਪਣੇ ਤੇ ਵੀ ਹੁਣ ਅੱਗੇ ਅੱਠ ਸੌ ਪਚਵੰਜਾ ਤੇ ਅੱਠ ਸੌ ਪਚਵੰਜਾ, ਅੱਠ ਸੌ।
ਹੁਣ ਬਰਾਬਰ ਚ ਹੋਏਗਾ ਹੁਣ ਮੈਂ ਇਹਨੂੰ ਆਨਾ ਵਾਂ।
ਹਾਂ, ਬਾਕੀ ਆਪਾਂ ਤੇ
ਰੋਕ ਲਿਆ ਨੇ, ਪਾਗਲ ਹੋ ਗਏ ਨੇ।
ਸ਼ੁਕਰ। ਰੋਕ ਲਾ, ਰੋਕ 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 ਲਾ।
ਇਕੱਠੇ ਚੱਲਦੇ, ਇਕੱਠੇ ਇਕੱਠੇ।
ਇਕੱਠੇ ਚੱਲਾਂਗੇ, ਇਕੱਠੇ। ਲਓ ਜੀ, ਆ ਕਿਆ ਸਜਾ ਕੇ ਲਿਆਏ ਨੇ ਮੁੰਡੇ ਟਰੈਕਟਰ। ਮੈਂ ਨਾ ਬੂਟੇ ਜੋਲ ਵਾਲਾ ਵੀ ਆਇਆ ਟਰੈਕਟਰ ਨਾ।
ਇਹ ਸੇਮ ਹੀ ਨੇ ਗਾਗਰਾਂ ਵਾਲੇ ਆ।
ਹਾਂ, ਕਿੱਡਾ ਸੋਹਣਾ ਬਣਾਇਆ ਟਰੈਕਟਰ ਨਾ।
ਟਰੈਕਟਰ ਦੋਵੇਂ ਬੜੇ ਸੋਹਣੇ ਨੇ।
ਹਾਂ, ਓਏ ਹੋਏ,
ਹਾਲੀ ਆਂਦੇ ਹਨ ਹੌਲੀ ਚੱਲਣ ਆਉਂਦੀਆਂ ਨੇ ਉੱਤੇ। ਉਹ ਭੈਣ ਦਾ ਲੌੜਾ ਹੀ।
ਜੱਗਾ ਬੜਾ ਅਗਲਾ ਕੇ ਭੱਜ ਗਿਆ।
ਉਹ ਐਡਿਟ ਕਰਦੀ
ਐ ਤੇ ਹੁਣ ਕੀ ਕਰਾਂ?
ਵਿੱਚ ਕੋਈ ਨਹੀਂ ਕਟੀ ਨਹੀਂ।
ਚੱਲ ਓਏ, ਹਿੱਲਣ ਬੜੀ ਰਹੀ ਯਾਰ ਵੀਡੀਓ। ਲਓ ਜੀ ਲਓ, ਟਰੈਕਟਰ ਵਾਲਾ ਭੱਜਣ ਦਿਆ ਸਾਡੇ ਵਾਲਾ। ਉਹਨਾਂ ਦੀ ਆਪਸ ਚ ਲੱਗ ਗਈ ਅੱਜ ਇਹਦਾ।
ਉਹ ਲਿਆ ਫੱਟ ਗਿਆ ਦੋਵੇਂ ਦੇ।
ਨਾ ਨਾ, ਛੱਤੀ ਤਰੀਕ ਜਾਏਗਾ ਅੱਗੇ ਕਿ ਨਹੀਂ ਜਾਂਦਾ?
ਨਹੀਂ, ਰੋਕ ਗਿਆ, ਰੋਕ ਗਿਆ।
ਪੈਂਤੀ
ਇੱਧਰ ਕੀ ਹੋ ਗਿਆ ਆਪਣੇ ਵਾਲੇ ਨੂੰ?
ਚੱਲ ਕਾਹਦੀ ਬਣਾਣੀ ਹੈ।
ਇਹ ਉਹ ਕੱਢ ਲੈ ਝੰਡਾ।
ਉਹ ਬੈਨਰ ਵੀ ਪਾੜ ਦੇਣੇ।
ਬੈਨਰ ਪੜ ਗਿਆ।
ਹੋਰ ਬਸ ਹੁਣ ਹੋ ਗਿਆ, ਪਾੜ ਗਿਆ ਬੈਨਰ।
ਇੱਥੇ ਯਾਰ ਇਹ ਕੋਈ ਉਹ ਕੰਮ ਥੋੜਾ ਹੈ। ਆ ਆ ਪੱਟੀ ਕਾਹਦੇ ਲਈ ਹੈ?
ਹਾਂ, ਬੜਾ ਜਾਮ ਲੱਗ ਗਿਆ ਬਈ।
ਟਾਇਰ ਜਾਮ ਕਰਕੇ ਟਾਇਰ ਵੇਖ ਟਰੈਕਟਰ ਦੇ ਕਰਨ
ਇਹਨਾਂ ਮੈਂ ਨਾ ਹੁਣ ਲੰਗਰ ਲਾਣਾ ਹੋਣਾ ਉੱਥੇ ਜਾ ਕੇ ਨਾ।
ਇਹ ਉਹਦਾ ਲਾਉਂਦੇ ਨੇ।
ਬ੍ਰੇਕਾਂ ਫੋਲਣੇ ਆ।
ਆ ਲੰਗਰਾਂ ਕਰਕੇ
ਅੱਗੇ ਲੰਗਰ ਲੰਗਰ ਲੱਗੇ ਨੇ ਨਾ, ਕੋਈ ਰੋਕ ਲੈਂਦਾ ਛਕਣ ਵਾਸਤੇ ਯਾਰ।
ਜਿਵੇਂ ਇੱਕ ਲਾਈਨ ਤੇ ਲੰਗਰਾਂ ਵਾਲੇ ਬੰਦ ਕਰਤੀ, ਇੱਕ ਆਪਣੇ ਤੇਰੇ ਮੇਰੇ ਵਰਗਿਆਂ ਨੇ ਬਸ।
ਇਨੋਵਾ ਵਾਲਾ ਬੜਾ ਗਲਤ ਚੱਲਣ ਦਿਆ ਬੰਦਾ।
ਫਿਰ ਬਾਅਦ ਚ ਕਸੂਰ ਟਰੈਕਟਰ ਵਾਲਿਆਂ ਦਾ।
ਕਸੂਰ ਫਿਰ ਟਰੈਕਟਰ ਵਾਲਿਆਂ ਦਾ, ਜਦੋਂ ਮਾੜਾ ਜਿਹਾ ਛਿੱਲੀ ਜਾਂਦੀ ਏ।
ਹੂੰ ਆ ਗਿਆ ਬੜਾ ਲੱਗੇ ਟਰੈਕਟਰ ਆ ਗਿਆ ਇਹਦਾ।
ਇੱਕ ਲਾਈਨ ਹੋਵੇ ਨਾ, ਤੁਰਦੀ ਰਹਿੰਦੀ ਬਸ।
ਹੋਰ
ਇਹ ਮੰਨ ਲਾ ਹੁਣ ਜਿਵੇਂ ਇਹਨਾਂ ਅੱਗੇ ਜਾ ਕੇ ਜਾਮ ਲਾ ਦੇਣਾ।
ਹੂੰ ਜੰਮ ਵੇ ਕਿੰਨਾ ਲੰਮਾ ਲਗਾ ਲੈ ਹੋ ਗਿਆ ਇਹ।
ਹਾਂ, ਲੈ ਹੁਣ ਟਰੈਕਟਰ ਵਾਲੇ ਵੀ ਵਿੱਚ ਹੀ ਰਗੜੇ ਗਏ ਨੀ। ਇਹ ਉਹ ਵੇਖ ਰਗੜ ਚੱਲਾ ਸੀ,
ਬਸ ਇਹ ਆ ਵੀ
ਸਵਿਫਟ ਸਵਿਫਟ ਰਗੜੀ ਚੱਲੀ ਸੀ।
ਉਹਦੇ ਲਾ ਕੇ ਟਰੈਕਟਰ ਵਾਲਾ ਸਾਈਡ ਤੇ।
ਆਹੋ, ਪਿੱਛੇ ਲਾਇਆ ਸੂ।
ਹਾਂ ਵੇਖ ਗਿਆ ਹੀ, ਉਹ ਵੇਖ ਗਿਆ ਹੀ।
ਕੱਢੇਗਾ ਨਾ।
ਹਾਂ, ਫੋੜ ਛੱਤੀ ਸੌ।
ਨਾ ਨਾ ਨਾ।
ਆ ਗਿਆ ਜਾਂਦਾ, ਟੈਨਸ਼ਨ ਹੀ ਕੋਈ ਨਹੀਂ।
ਆਹੋ, ਹੁਣ ਆਉਣਗੇ ਫੋਨ ਚ ਗਿਆ।
ਹਾਂ ਹਾਂ, ਬੜੇ ਆਰਾਮ ਨਾਲ ਲੱਗੇ ਜਾਂਦੇ ਨੇ, ਵਧੀਆ ਸਗੋਂ।
ਹੋ ਗਏ ਕੰਮ ਲੈ, ਹੋ ਗਿਆ ਸ਼ੁਰੂ ਕੰਮ।
ਸਾਡੇ ਵਾਲਾ ਬੰਦਾ ਪਤਾ ਨਹੀਂ ਕਾਹਤੋਂ ਭਜਾਈ ਆਉਂਦਾ।
ਬੇਇੱਜ਼ਤੀ ਕਰਾਣੀ ਉਹ ਨਿਕਲ।
ਮੈਂ ਤੈਨੂੰ ਆਖਿਆ ਸੀ, ਇਹ ਉਂਗਲਾਂ ਵਾਲੇ ਨਹੀਂ ਰੋਕਣੇ।
ਹੋਰ ਬੇਇੱਜ਼ਤੀ।
ਮਾਰਤਾ ਉਹਨੇ ਸਿਰ, ਆਂਦਾ ਆ ਗਿਆ।
ਹੁਣ ਜਾ, ਹੁਣ ਜਾਏਗਾ। ਆ ਇਹ ਇਹਨੂੰ ਤਾਂ ਕੁਛ ਵੀ ਨਹੀਂ ਸਮਝਦਾ। ਲਓ ਜੀ, ਫੋੜ ਦੁਬਾਰਾ ਫੇਰ ਆ ਗਿਆ।
ਫੇਰ ਖੋਲੇਗਾ।
ਇਹਨੇ ਪਿਕਅਪ ਵੇਖੀ ਕਿਵੇਂ ਛੇਤੀ ਫੜਦਾ, ਇਹਦੇ ਨਾਲੋਂ ਪਹਿਲਾਂ ਫੜੇਗਾ ਪਿਕਅਪ। ਆਹੋ, ਇਹ ਵੀ ਚੱਕਰ ਹੁੰਦਾ ਹੈ। ਆਂਦਾ ਉਹਨੂੰ ਆਪਣੇ ਬੁੱਢਿਆਂ ਦਾ ਸਾਰੇ ਲੱਛਣ। ਉਹ ਨਾ ਬ੍ਰੇਕਾਂ ਕਰਕੇ ਥੋੜਾ ਜਿਹਾ ਹੌਲੀ ਚਲਾਉਂਦਾ ਪਿਆ ਬੰਦਾ।
ਬ੍ਰੇਕਾਂ ਤੋਂ ਤਾਂ ਬੰਦ
ਹਾਂ, ਪਰ ਕੰਟਰੋਲ ਬੜੀ ਛੇਤੀ ਕਰਨ ਦਿਆ ਟਰੈਕਟਰ ਨੂੰ। ਫੋੜ ਫੋੜ ਹੀ, ਜੋ ਮਰਜ਼ੀ ਕਹੋ ਹਨਾ।
ਬਿਲਕੁਲ। ਆ ਗਿਆ ਲੈ ਹੁਣ ਪਿਕਅਪ ਵੇਖੀ ਕਿਵੇਂ ਫੜਦਾ।
ਫੋੜ ਮਿੰਟੋ ਮਿੰਟ ਹੀ ਜਾਏਗਾ ਇਹ ਤੋਂ ਅੱਠ ਸੌ ਪਚਵੰਜਾ ਤੋਂ ਅੱਗੇ।
ਹਾਂ ਵੀ ਪੂਰਾ।
ਪੂਰਾ ਭੇਤੀ ਏ।
ਹਾਂ, ਪਾਪੀ ਮਰਨਾ।
ਉਹ ਨਹੀਂ ਯਾਰ, ਰੋਕਦਾ।
ਓਏ, ਟਰਾਲੀ ਵਾਲਿਆਂ ਦੇ ਗੱਲ ਚ
ਠੰਡਾ ਚੱਲਦਾ ਹੋਣਾ।
ਕਮਾਇਆ ਜਦੋਂ ਮੈਂ ਤਾਂ ਕਰ।
ਨਹੀਂ, ਜਾਣ ਕੇ ਕਰਦਾ ਜੀ। ਨਾ ਰੁਕ ਗਿਆ। ਓ ਯਾਰ, ਹੋ ਗਿਆ।
ਲਾਇਆ ਜਾਂਦਾ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਗਿਆ ਹੀ ਲੈ ਵੀ ਕਾ ਫੜੀ ਰਹਿੰਦੇ ਤੇ ਟਾਪ ਗੇਅਰ ਹੁਣ ਪਾਇਆ। ਉਹ ਗਿਆ ਹੀ। ਪਟਿਆਲੇ ਵੜ ਗਿਆ ਮੈਂ ਨਾ ਨਾ।
ਉਹ ਬੰਦੇ ਗੰਡਵੇ ਹੋ ਗਏ।